ਬਈਏ ਨੇ ਮਾਰ ਦਿੱਤਾ ਪੰਜਾਬੀ, ਰਾਡਾਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਮਾਮਲਾ ਥਾਣਾ dhilwa ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ ਮੰਡ ਦਾ ਹੈ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਨੇ ਪੰਜਾਬੀ ਵਿਅਕਤੀ ਦੇ ਸਿਰ ਵਿੱਚ ਲੋਹੇ ਦੀਆਂ ਰਾਡਾਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੌਕੇ ਤੇ ਪਹੁੰਚੀ dhilwa police ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਿਆਨਾਂ ਦੇ ਆਧਾਰ ਤੇ ਪ੍ਰਵਾਸੀ ਮਜ਼ਦੂਰ ਸੁਸ਼ੀਲ ਕੁਮਾਰ ਵਾਸੀ ਗੁਮੇਲ, ਜ਼ਿਲ੍ਹਾ ਮਾਧੋਪੁਰ, ਬਿਹਾਰ ਖਿਲਾਫ ਮਾਮਲਾ ਦਰਜ ਕੀਤਾ ਹੈ। ਮਾਮਲੇ ਦੀ ਜਾਂਚ ਕਰ ਰਹੇ ਏਐਸਆਈ ਕੁਲਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਮੰਗਤ ਰਾਮ ਉਰਫ ਮੰਗੀ ਵਾਸੀ ਰਾਏਪੁਰ ਅਰਾਈਆਂ ਵਜੋਂ ਹੋਈ ਹੈ ਤੇ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। PUBLIC SPOT NEWS ਦੇ ਨਾਲ dhilwa ਤੋਂ ਗੋਬਿੰਦ ਸੁਖੀਜਾ ਤੇ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਹਾਂਜੀ ਸਰ, ਜਿਹੜਾ ਮੰਡ ਰਾਏਪੁਰ ਅਰਾਈਆਂ 'ਚ ਅੱਜ ਇੱਕ ਕਤਲ ਹੋਇਆ ਜੀ, ਉਸ ਸੰਬੰਧੀ ਜਾਣਕਾਰੀ ਦਿਓ।
ਅੱਛਾ, ਇਹ ਕੱਲ੍ਹ ਰਾਤ ਦੀ ਗੱਲ ਹੈਗੀ ਆ। ਸਾਨੂੰ ਰਾਏਪੁਰ ਅਰਾਈਆਂ ਮੰਡ ਤੋਂ ਕਿਸੇ ਦਾ ਫੋਨ ਆਇਆ ਸਾਡੇ ਨੌਨ ਦਾ ਕਿ ਰਾਏਪੁਰ ਅਰਾਈਆਂ ਨਾ ਜਿਹੜਾ ਸਟੀਫਨ ਪ੍ਰਧਾਨ ਦਾ ਡੇਰਾ ਹੈਗਾ ਮੰਡ 'ਚ, ਉੱਥੇ ਮਜ਼ਦੂਰ ਕੰਮ ਕਰਦੇ ਹੈਗੇ ਤੇ ਉੱਥੇ ਉਹਨਾਂ ਨੇ ਕਿਸੇ ਦਾ ਕਤਲ ਕਰ ਦਿੱਤਾ ਹੈਗਾ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰੋ। ਅਸੀਂ ਗਏ ਉੱਥੇ, ਰਾਏਪੁਰ ਅਰਾਈਆਂ ਦਾ ਇੱਕ ਮੁੰਡਾ ਸੀਗਾ ਮੰਗਤ ਰਾਮ ਜੀ, ਇਸ ਮੰਗਲ, ਉਹਦੀ ਉਮਰ ਕਰੀਬ 45 ਕੁ ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ, ਜੋ ਕਿ ਮਾਧੋਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ। ਇਹ ਦੋਵਾਂ ਨੇ ਕਿਤੇ ਦਾਰੂ ਪੀਤੀ ਸੀਗੀ, ਦਾਰੂ ਪੀਂਦੇ ਪੀਂਦੇ ਬਹਿਸ ਕਰਨ ਲੱਗ ਪਏ ਹੈਗੇ। ਉਹ ਡੇਰੇ ਮੰਡ 'ਚ ਕਿਤੇ ਰਾਡ ਪਈ ਸੀ ਲੋਹੇ ਦੀ, ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ ਤੇ ਕੋਲ ਇੱਕ ਹੋਰ ਬੰਦਾ ਸੀ, ਉਹ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖਦੇ ਦੇਖਦੇ ਉਹਨੇ ਇੱਕ ਹੋਰ ਮਾਰ ਦਿੱਤੀ। ਉਹ ਇੰਨੇ ਨਾਲ ਉਹਦੇ ਸਿਰ 'ਚ ਖੂਨ ਵਗਣ ਲੱਗ ਪਿਆ, ਡਿੱਗ ਪਿਆ ਥੱਲੇ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ ਹੈ। ਫਿਰ ਅਸੀਂ ਮੌਕੇ ਤੇ ਗਏ ਹਾਂ, ਡੈੱਡ ਬੋਡੀ ਲੈ ਕੇ ਉਹਦੀ ਫਿਰ ਸਿਵਲ ਹਸਪੀਟਲ ਮੋਰਚਰੀ 'ਚ ਰੱਖੀ ਹੈਗੀ ਆ। ਅੱਜ ਉਹਦੇ ਵਾਰਸ ਆਏ ਹੈਗੇ ਆ ਤੇ ਅਜੇ ਅਗਲੀ ਕਾਰਵਾਈ ਕਰਦੇ ਹੈਗੇ ਨੇ।
ਵਿਅਕਤੀ ਨੂੰ ਫੜ ਲਿਆ ਜੀ, ਦੋਸ਼ੀ ਵਿਅਕਤੀ ਨੂੰ?
ਦੋਸ਼ੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਜੀ।
ਦੋਸ਼ੀ ਫਰਾਰ ਹੈ ਜੀ?
ਦੋਸ਼ੀ ਅਜੇ ਫਰਾਰ ਹੈ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਉਹਦਾ ਨਾਮ ਮੰਗੀ ਤੇ ਜਿਹਨੇ ਕੀਤਾ ਵਾ ਉਹਦਾ ਨਾਮ ਸੁਨੀਲ ਕੁਮਾਰ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਰਾਤ ਕੋਈ 10 ਕੁ ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਮੰਡ ਕੋਈ ਆਪਣੇ ਮੰਗੀ ਤੇ ਭਈਆ ਲੜ ਪਏ ਆ ਤੇ ਇਹ ਮੈਨੂੰ ਕਹਿੰਦੇ ਚਲੋ ਚੱਲੀਏ ਆਪਾਂ ਜਾਣਾ ਵਾ। ਮੈਂ ਕਿਹਾ ਚੱਲ ਠੀਕ ਆ, ਆ ਜਾ। ਉਸੇ ਟਾਈਮ ਹੀ ਅਸੀਂ ਮੰਡ ਨੂੰ ਤੁਰ ਪਏ ਹਾਂ। ਮੰਡ ਨੂੰ ਜਾਂਦਿਆਂ ਰਸਤੇ ਦੇ ਵਿੱਚ ਸਾਡੇ ਚਾਚਾ ਜੀ, ਇਹ ਵੀ ਕਿਤੇ ਨਾਲ ਹੀ ਸੀ, ਇਹ ਮੌਕੇ ਤੇ ਸੀ। ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ, ਇਹਨਾਂ ਨੇ ਸਾਨੂੰ ਰਸਤੇ 'ਚ ਹੀ ਦੱਸ ਦਿੱਤਾ ਵੀ ਆਹ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ। ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਲੜੇ ਦੋਨੇ ਆ। ਇੰਨੇ ਕਿਤੇ ਮੰਗੀ ਨੇ ਉਹਦੇ ਭਈਏ ਦੇ ਦੱਸਣ ਮੁਤਾਬਕ, ਕਿਉਂਕਿ ਉਹ ਤਾਂ ਸੁਰਤ 'ਚ ਆ, ਉਹਦੇ ਦੱਸਣ ਮੁਤਾਬਕ ਵੀ ਇਹਨੇ ਪਹਿਲੋਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਹੀ ਮਾਰਿਆ ਵਾ। ਜਦੋਂ ਅਸੀਂ ਉਹਦਾ ਜਾ ਕੇ ਪੁੱਛਿਆ ਵਾ ਤੇ ਅਸੀਂ ਮੌਕੇ ਤੇ ਫਿਰ police ਮੰਗਾ ਲਈ ਆ। police ਨੇ ਆਣ ਕੇ ਵੀ ਪੁੱਛਿਆ ਉਹਨੂੰ, ਉਹਨੇ ਕਿਹਾ ਹਾਂ ਮੈਂ ਮਾਰਿਆ, ਮੇਰੇ ਇਹਨੇ ਮਾਰਿਆ ਸੀ, ਮੈਂ ਇਹਨੂੰ ਮਾਰਿਆ। ਤੇ ਮੌਕੇ ਤੇ ਜਿਹੜੀ ਡੈੱਡ ਬੋਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਗਏ ਸੀ ਜਮ੍ਹਾਂ ਕਰਾਉਣ ਲਈ। ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ। ਜਿਹੜਾ ਮੰਗਤਰਾਮ ਮੰਗੀ ਆ, ਇਹ 6 7 5 6 ਮਹੀਨੇ ਤੋਂ ਆਪਣੇ ਸਾਂਢੂ ਦੇ ਕੋਲ ਰਹਿੰਦਾ ਸੀ। 3-4 ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ, 4-5 ਦਿਨ ਹੀ ਹੋਏ ਸੀ ਪਿੰਡ ਆਏ। ਜਦੋਂ ਇਹ ਪਿੰਡ ਆਉਂਦਾ ਅਕਸਰ, ਮਤਲਬ ਜਿੱਦਾਂ ਸਾਡੇ ਡੇਰੇ ਤੇ ਚੱਲ ਜਾਂਦਾ ਵਾ, ਰਹਿੰਦਾ ਵਾ। ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ, ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਵੀ ਜਿਹੜੀ ਉਹ ਲੜਾਈ ਹੋਣ ਕਾਰਨ ਉਹਦੀ ਜਿਹੜੀ ਡੈਥ ਹੋ ਗਈ ਹੈ।
ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਦੀ ਹੈਗੀ ਸੀ ਆਪਸ ਵਿੱਚ?
ਨਹੀਂ ਨਹੀਂ, ਰੰਜਿਸ਼ ਕੋਈ ਨਹੀਂ ਸੀ ਨਾ, ਰੰਜਿਸ਼ ਕੁਛ ਨਹੀਂ।
ਇਕੱਠੇ।
ਉਹ ਬਈਏ ਦਾ ਤੇ ਇਹਨਾਂ ਦਾ ਤੇ ਕੋਈ ਲੈਣ ਦੇਣ ਹੀ ਨਹੀਂ, ਨਾ ਕੋਈ ਗੱਲਬਾਤ ਸੀ, ਕੋਈ ਰੰਜਿਸ਼ ਵਾਲੀ ਗੱਲ ਨਹੀਂ। ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਵੀ ਸਾਨੂੰ ਨਹੀਂ ਪਤਾ। ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ। ਅਸੀਂ ਤਾਂ ਜਾ ਕੇ ਉੱਥੇ ਜੇ ਉਦੋਂ ਦੇਖਿਆ ਡੈਥ ਹੋ ਚੁੱਕੀ ਸੀ। ਸਾਨੂੰ ਚਾਚਾ ਜੀ ਨੇ ਰਸਤੇ 'ਚ, ਸਾਡੇ ਚਾਚਾ ਬਰਕਤ ਸੀ ਜੀ, ਇਹਨਾਂ ਨੇ ਇਹ ਭੱਜੇ ਆਉਂਦੇ ਸੀ ਉੱਧਰੋਂ, ਪਹਿਲੋਂ ਚਲੇ ਸੀ ਹੋਰ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ। ਤੇ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲਾਈਟ ਦੇਖੀ ਆ ਜਾਂਦੀ ਤੇ ਇਹ ਫਿਰ ਸਾਡੇ ਵੱਲ ਨੂੰ ਭੱਜੇ ਆਏ। ਇਹਨਾਂ ਦਾ ਵੀ ਸਾਹ ਨਾਲ ਸਾਹ ਨਹੀਂ ਸੀ ਰਲਦਾ ਸਾਨੂੰ। ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ। ਫਿਰ ਇਹਨਾਂ ਨੂੰ ਖਿਲਾਰ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ, ਕਹਿੰਦੇ ਮੰਗੀ ਦੇ ਸੱਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ।
ਠੀਕ। ਹਾਂਜੀ, ਪਰ ਜਿਹੜੇ ਪ੍ਰਵਾਸੀ ਮਜ਼ਦੂਰ ਦੀ ਗੱਲ ਕਰਦੇ ਪਏ ਜਿਹਨੇ ਮਾਰਿਆ, ਉਹ ਤੁਹਾਡੇ ਡੇਰੇ 'ਤੇ ਰਹਿੰਦਾ ਸੀ?
ਹਾਂਜੀ, ਉਹ ਪਹਿਲੋਂ ਕਾਫੀ ਚਿਰ ਤੋਂ ਇੱਥੇ ਰਹਿੰਦਾ ਸੀ ਕਿ 15 ਕੁ ਦਿਨ ਤੋਂ ਮੇਰੀ ਵੀ ਮਾਤਾ ਦੀ ਡੈਥ ਹੋ ਗਈ ਸੀ ਤੇ ਫਿਰ ਮੇਰੇ ਕੋਲ ਕਹਿੰਦਾ ਵੀ, ਮੈਂ ਕਿਹਾ ਵੀ ਮੇਰੇ ਨਾਲ 4-5 ਦਿਨ ਲਵਾ ਦੇ। ਉਹਨੇ ਚੱਲ ਜਾਣਾ ਸੀ, ਮੈਨੂੰ ਕਹਿੰਦਾ ਵੀ ਮੈਂ ਚੱਲ ਜਾਣਾ ਵਾ, 10 ਮੈਨੂੰ 10-15 ਦਿਨ ਰਹਿਣਾ ਮੈਂ। ਤਾਂ ਮੈਂ ਕਿਹਾ ਚੱਲ ਮੇਰੇ ਕੋਲ 500 ਰੁਪਏ ਦਿਹਾੜੀ ਮੈਂ ਤੈਨੂੰ ਦੇ ਦਿਆ ਕਰੂੰਗਾ, ਜਿੰਨੇ ਕਿ ਮੇਰੀ ਮਾਤਾ ਦੀ ਡੈਥ ਹੋਈ ਉਹਨਾਂ ਚ ਕਰਾ ਲਾ ਇੱਥੇ। ਤੇ ਕਹਿੰਦਾ ਰਹਿ ਲੈਣਾ ਵਾ ਬਸ। ਕੋਈ ਰਾਤੀ ਰੋਟੀ ਰੋਟੀ ਲੈ ਗਿਆ। ਕਹਿੰਦਾ ਵੀ, ਮੈਂ ਕਿਹਾ ਵੀ ਨਾ ਮੈਂ ਉਹਨੂੰ ਦੱਸਦਾ ਕਿ ਨਾ ਮੈਂ ਦਾਰੂ ਪੀਣਾ, ਨਾ ਮੈਂ ਦਾਰੂ ਪੀਣ ਦੇਣੀ ਆ। ਤੇ ਕਹਿੰਦਾ ਮੈਂ ਭਾਜੀ ਕੁਛ ਨਹੀਂ ਕਰਤਾ ਹੂੰ। ਫਿਰ ਬਾਅਦ ਵਿੱਚ 9:30 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਵੀ ਮੇਰੇ ਮੰਗੀ ਨੇ ਨਾ ਮੇਰੇ ਸਿਰ ਮੇ ਸੱਟ ਲਗਾ ਦਿਆ ਹੈ ਐਸੇ ਕਰਕੇ।
ਅੱਛਾ। ਅੱਛਾ।
ਤੇ ਮੈਂ ਕਿਹਾ ਕੁਛ ਨਾ ਕਰੀ, ਆਪਣੇ ਡੇਰੇ 'ਤੇ ਚਲਾ ਜਾ, ਤੂੰ ਬੈਠ ਉਧਰ ਬੈਠ, ਆਈ ਆ ਗਏ। ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਸੀ, ਉਸੇ ਵੇਲੇ ਚੱਕਿਆ ਮੋਟਰਸਾਈਕਲ, ਮੰਡ ਪਹੁੰਚੇ ਆ। ਬਾਅਦ ਵਿੱਚ ਪਤਾ ਲੱਗਾ ਕਿ ਮੰਗੀ ਨੇ ਦੀ ਡੈਥ ਹੋ ਗਈ ਹੈ। ਇੰਨਾ ਕੀ ਹੋਰ ਤੇ ਬਾਕੀ ਕੁਛ ਨਹੀਂ ਸਮਝ ਲੱਗੀ, ਅਸੀਂ ਆਪ ਪਜਲ ਹੋਏ ਫਿਰਦੇ ਆ ਵੀ ਕੀ ਬਹੁਤ ਮਾੜਾ ਹੋਇਆ, ਬਹੁਤ ਘਟਨਾ ਇਹ ਮਾੜੀ ਹੋਈ।
ਕਿਹੜੀ ਚੀਜ਼ ਨਾਲ ਉੱਤੇ ਵਾਰ ਕੀਤਾ?
ਉੱਤੇ ਦੱਸਦਾ ਵੀ ਉਹ ਕਹਿੰਦਾ ਵੀ ਮੇਰੇ ਕੋਲ ਵੀ ਡੰਡਾ ਸੀ ਛੋਟਾ ਜਿਹਾ ਫੜਿਆ, ਮੈਂ ਉਹਦੇ ਵੀ ਉਹਨੇ, ਹਾਂ, ਰਾਡ ਜਿਹੀ ਮੇਰੇ ਕੋਲ ਵੀ ਫੜੀ ਪਈ ਸੀ, ਮੇਰੇ ਪਹਿਲੋਂ ਉਹਨੇ ਮਾਰਿਆ, ਬਾਅਦ ਚ ਮੈਂ ਉਹਦੇ ਮਾਰਤਾ, ਉਹਦੇ ਦੱਸਣ ਮੁਤਾਬਕ। ਤੇ ਬੋਲਦਾ ਕਿ ਮੈਂ ਮਾਰਿਆ ਵਾ, ਉਹਨੇ ਮੇਰੇ ਮਾਰਿਆ, ਮੈਂ ਉਹਦੇ ਮਾਰ ਦਿਆ। ਬਸ ਇਤਨੀ ਇੰਨੀ ਗੱਲ ਹੋਈ ਦੱਸੀ।
ਆਪਣੇ ਘਰ ਦੇ ਗਾੜੀ ਖੜ੍ਹਾ, ਮੰਗੀ ਮੋਟਰਸਾਈਕਲ ਲੈ ਕੇ ਮੰਡ ਨੂੰ ਚੱਲਾ ਸੀ। ਤੇ ਮੈਂ 2 ਦਿਨ ਪਹਿਲਾਂ ਲਾਈਨ ਖਰਾਬ ਹੋ ਗਈ ਸੀ ਤੇ ਮੈਂ ਠੀਕ ਕਰਾਈ ਸੀ ਬੱਤੀ ਵਾਲਿਆਂ ਕੋਲ। ਤੇ ਮੈਂ ਦੇਖਣਾ ਚਾਹੁੰਦਾ ਸੀ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ। ਤੇ ਮੈਂ ਖੜ੍ਹਾ, ਮੈਨੂੰ ਕਹਿੰਦਾ, "ਜਾਣਾ ਮੰਡ?" ਮੈਂ ਕਿਹਾ, "ਜਾਣਾ ਤਾਂ ਹੈ ਯਾਰ, ਮੋਟਰ ਦੇਖ ਆਵਾਂ ਵੀ ਚੱਲੀ ਵੀ ਹੈ ਕਿ ਨਹੀਂ ਚੱਲੀ।" ਤੇ ਜਦੋਂ ਮੈਂ ਗਿਆ ਉੱਥੇ, ਤੇ ਇਹ ਉੱਥੇ ਬਾਬੇ ਨਾਲ ਜਾ ਕੇ ਆਪਸ ਵਿੱਚ ਖੁਮਸਤੀ ਜਿਹੀ ਕਰਨ ਲੱਗ ਪਿਆ। ਬਾਬਾ ਡੇਰੇ ਰਹਿੰਦਾ ਵਾ। ਫਿਰ ਇੱਕ ਦੂਜਾ ਪਿਆਰ ਕਰਨ, ਉਹ ਬਾਬਾ ਨੂੰ ਕਹਿੰਦਾ, "ਮੇਰੀ ਰੋਟੀ ਕਰ ਦੇ, ਮੈਂ ਪਿੰਡ ਜਾਣਾ ਵਾ।" ਬਾਬੇ ਨਾਲ ਏਦਾਂ ਗਾਲਾਂ ਗਾਲੀ ਵੀ ਹਾਸੇ ਮਜ਼ਾਕ ਨਾਲ ਗਾਲੋ ਗਾਲੀ ਕਰਦੇ ਰਹੇ। ਇਹ ਕਿਤੇ ਡੇਰੇ ਤੇ ਸੀ, ਇਹਨੇ ਸ਼ਰਾਬ ਨਾਲ ਪੂਰਾ ਰੱਜਾ ਸੀ।
ਉਹ ਭਈਆ?
ਆਹੋ, ਇਹ ਉੱਥੋਂ ਤੁਰਿਆ ਆਵੇ ਡੇਰੇ ਤੋਂ ਆਪਣੇ ਤੋਂ। ਗਾਲਾਂ ਬਾਲਾਂ ਕਰਦਾ ਆਵੇ, ਬਹੁਤ ਗੰਦੀਆਂ ਗਾਲਾਂ ਕਰਦਾ ਪੰਜਾਬੀਆਂ ਨੂੰ। ਤੇ ਮੰਗੀ ਉੱਠਿਆ, ਥੱਲੇ ਬੈਠਾ ਸੀ, ਮੈਂ ਤੇ ਬਾਬਾ ਮੰਜੇ ਤੇ ਬੈਠਾ ਸੀ, ਉਹ ਮੰਗੀ ਥੱਲੇ ਬੈਠਾ ਸੀ। ਜਦੋਂ ਗਾਲਾਂ ਬਾਲਾਂ, ਮੰਗੀ ਉੱਠਿਆ, ਕਹਿੰਦਾ, "ਕਿਹਨੂੰ ਗਾਲਾਂ ਕਰਦਾ ਓਏ?" ਉਹ ਮੰਗੀ ਨਾਲ ਹੱਥੋਂ ਪੱਤੀ ਹੋ ਗਿਆ। ਤੇ ਬਾਬਾ ਉੱਠਿਆ ਤੇ ਇਹਨਾਂ ਨੂੰ ਛੁਡਾਉਣ ਲੱਗ ਪਿਆ। ਮੈਂ ਕਿਹਾ, "ਛੁਡਾ ਦੇ ਬਾਬਾ, ਕੋਈ ਨਹੀਂ।" ਉਹ ਮੰਗੀ ਨੇ ਪਹਿਲਾਂ ਇੱਕ ਮੁੰਨੀ ਜਿਹੀ ਸੀ ਛੋਟੀ ਜਿਹੀ ਲੱਕੜ ਦੀ, ਉਹ ਇਹਦੇ ਸਿਰ 'ਚ ਮਾਰੀ, ਉਹਦੇ ਕੰਨੀ ਲਹੂ ਨਿਕਲਿਆ ਬਈਏ ਦੇ ਵੀ ਦਾ। ਬਾਅਦ 'ਚ ਬਈਏ ਕੋਲ ਰਾਡ ਸੀ, ਉਹਨੇ ਭੈਣ ਚੋ ਤਿੰਨ ਚਾਰ ਨਾ 1 ਮਿੰਟ 'ਚ ਹੀ ਮਾਰਤੇ। ਤੇ ਉੱਥੇ ਨਾ ਜਦੋਂ ਦੇਖਿਆ, ਮੈਂ ਵੀ ਉੱਠਿਆ ਮੰਜੇ ਤੋਂ, ਮੈਂ ਕਿਹਾ, "ਇਹ ਕੀ ਹੋਇਆ?" ਜਦ ਦੇਖਿਆ ਤੇ ਉਹ ਠੰਡਾ ਪਿਆ, ਕੁਛ ਨਹੀਂ, ਇੱਕਦਮ ਹੀ ਮਰ ਗਿਆ। ਤੇ ਮੈਂ ਭੱਜਾ, ਸਾਡਾ ਡੇਰਾ ਵਾ, ਆਪਣਾ ਡੇਰਾ ਵਿਹੜੇ 'ਚ। ਮੈਂ ਕਿਹਾ, ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਵਾਂ। ਜਦੋਂ ਮੈਂ ਉੱਧਰ ਨੂੰ ਗਿਆ ਤੇ ਫਿਰ ਮੈਨੂੰ ਲਾਈਟ ਦੇਖੀ ਇਹਨਾਂ ਦੀ, ਰਾਜੂ ਤੇ ਇਹਨਾਂ ਦੀ। ਮੈਂ ਕਿਹਾ, ਬੰਦੇ ਆਉਂਦੇ ਆ। ਫਿਰ ਮੈਂ ਇਹਨਾਂ ਨੂੰ ਭੱਜਾ, ਫਿਰ ਇਹਨਾਂ ਨੂੰ ਦੱਸਿਆ ਮੈਂ ਜਾ ਕੇ, ਮੈਂ ਕਿਹਾ, ਬਈ ਮੰਗੀ ਖਤਮ ਕਰਤਾ।